ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਔਰਗੈਂਜ਼ਾ ਦੇ ਸੂਟ ਹੋਣਗੇ, ਜਾਰਜਟ ਦੇ ਸੂਟ ਹੋਣਗੇ, ਬਹੁਤ ਪਿਆਰੇ ਸੂਟ ਨੇ, ਸੈਮੀ ਪਾਰਟੀ ਵੀਅਰ ਸੂਟ ਨੇ। ਜਿਨ੍ਹਾਂ ਨੂੰ ਹੈਵੀ ਹੈਵੀ ਭਾਰੀ ਭਰਕਮ ਸੂਟ ਨਹੀਂ ਚੰਗੇ ਲੱਗਦੇ, ਉਹਨਾਂ ਵਾਸਤੇ ਖਾਸ ਕਲੈਕਸ਼ਨ ਲੈ ਕੇ ਆਏ ਹਾਂ। ਬਹੁਤ ਸੋਹਣੀ ਕਲੈਕਸ਼ਨ ਹੈ, ਠੀਕ ਹੈ। ਇਹਨਾਂ ਨੂੰ ਦੇਖਣ ਤੋਂ ਪਹਿਲਾਂ ਦੱਸ ਦਿੰਦੇ ਕਿ ਥੋੜੇ ਕੁ ਦਿਨ ਰਹਿ ਗਏ ਨੇ, ਇੱਕ ਸੂਟ ਦਾ ਗਿਫਟ ਦਵਾਂਗੇ, ਉਹਨਾਂ ਨੂੰ ਦਵਾਂਗੇ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਠੀਕ ਹੈ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਔਰ ਜੋ ਸਾਡੇ NRI ਭਰਾ, ਭੈਣ ਭਰਾ ਸਾਡੇ ਕੋਲ ਹੈ ਨਾ ਸੂਟ ਬਾਈ ਕਰਦੇ ਨੇ, ਉਹ ਤੁਸੀਂ ਰੀਆ ਰਾਹੀਂ, ਵੈਸਟਰਨ ਯੂਨੀਅਨ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਅਕਾਊਂਟ ਨੰਬਰ ਤੁਹਾਨੂੰ ਦੇ ਦਿੱਤਾ ਜਾਵੇਗਾ, ਜੇ ਤੁਸੀਂ ਅਕਾਊਂਟ ਨੰਬਰ ਤੇ ਕਰਨੀ ਹੈ, ਅਕਾਊਂਟ ਨੰਬਰ ਤੇ ਕਰ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਉਹਨਾਂ ਦੇ ਬਾਰ-ਬਾਰ ਇਹੀ ਮੈਸੇਜ ਆਉਂਦੇ, ਤੁਸੀਂ ਪੇਮੈਂਟ ਕਿਵੇਂ ਲਵੋਗੇ? ਤੇ ਪੇਮੈਂਟ ਤੁਸੀਂ ਜਿਸ ਤਰ੍ਹਾਂ ਚਾਹੋ, ਜੋ ਤੁਹਾਨੂੰ ਆਸਾਨ ਲੱਗੇਗਾ, ਉਸੇ ਤਰੀਕੇ ਨਾਲ ਤੁਸੀਂ ਪੇਮੈਂਟ ਕਰ ਸਕਦੇ ਹੋ। ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਤੇ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਦਿਖਾਉਂਦੇ ਹਾਂ ਜਲਦੀ ਜਲਦੀ ਤੁਹਾਨੂੰ ਅੱਜ ਦੇ ਸੂਟ। ਬਹੁਤ ਸੋਹਣੇ ਸੂਟ ਨੇ ਤੇ ਚਲੋ ਦੇਖਦੇ ਹਾਂ। ਠੀਕ ਹੈ ਜੀ, ਇਹ ਲਓ, ਪਹਿਲੇ ਸੂਟ ਆ ਗਿਆ ਪਿਓਰ ਔਰਗੈਂਜ਼ਾ ਦਾ, ਵਿਸਕੋਸ ਔਰਗੈਂਜ਼ਾ ਦਵਾਂਗੇ, ਬਹੁਤ ਹੀ ਸੋਹਣੀ, ਠੀਕ ਹੈ। ਕੋਈ ਹਲਕੀ ਵਾਲੀ ਜਾਂ ਉਹ ਜਿਹੜੀ ਹੁੰਦੀ ਨਾ ਆਕੜੀ ਜੀ ਤੇ ਜਾਂ ਰਫ ਜੀ, ਉਹ ਤੁਹਾਨੂੰ ਨਹੀਂ ਮਿਲੇਗਾ ਸਟੱਫ। ਬਹੁਤ ਹੀ ਸੋਹਣਾ ਤੁਹਾਨੂੰ ਪਿਓਰ ਵਾਲਾ ਸਟੱਫ ਮਿਲੇਗਾ। ਸਾਰਾ ਸੀਕੁਐਂਸ ਦਾ ਵਰਕ ਆਏਗਾ ਉਹਦੇ ਉੱਪਰ, ਠੀਕ ਹੈ, ਚੈੱਕ ਕਰ ਸਕਦੇ ਹੋ, ਸਾਰਾ ਥ੍ਰੈਡ ਵਰਕ ਆਏਗਾ, ਪੂਰਾ ਫੁੱਲ ਜਾਲ ਬਣਿਆ ਹੋਇਆ ਸ਼ਰਟ ਦੀ ਫਰੰਟ ਸਾਈਡ, ਠੀਕ ਹੈ। ਸ਼ਰਟ ਦੀ ਫਰੰਟ ਸਾਈਡ ਤੁਹਾਨੂੰ ਮਿਲੂਗਾ ਜੀ ਪੂਰਾ ਜਾਲ, ਹੈਲੋ, ਠੀਕ ਹੈ। ਤੇ ਨਾਲ ਮਿਲੇਗਾ ਤੁਹਾਨੂੰ ਇਹਦੇ ਹੈਂਡ ਵਰਕ, ਹੈਲੋ, ਦਬਕੇ ਦਾ ਕੰਮ ਹੋਇਆ ਹੈ, ਠੀਕ ਹੈ, ਔਰ ਨੋਟ ਵਰਕ ਹੈ, ਸੀਕੁਐਂਸ ਦਾ ਕੰਮ ਹੈ। ਇਸ ਤਰ੍ਹਾਂ ਦਾ ਹੈਂਡ ਵਰਕ ਦੀ ਤੁਹਾਨੂੰ ਬੂਟੀ ਮਿਲੇਗੀ, ਠੀਕ ਹੈ। ਭਾਰੀ ਭਰਕਮ ਘੇਰਾ ਨਹੀਂ ਮਿਲੇਗਾ, ਬੂਟੀ ਮਿਲੇਗੀ ਔਰ ਘੇਰੇ ਤੇ ਲੈਸ ਲੱਗੀ ਹੋਈ ਹੈ। ਤੁਸੀਂ ਚਾਹੋ ਆਪਣੇ ਹਿਸਾਬ ਨਾਲ ਇਹਨੂੰ ਕਸਟਮਾਈਜ਼ ਕਰਾ ਸਕਦੇ ਹੋ, ਇਹ ਲੈਸ ਉਤਾਰ ਕੇ ਹੋਰ ਵੀ ਲਗਾ ਸਕਦੇ ਹੋ। ਵੈਸੇ ਇਹਦੇ ਨਾਲ ਨਾ ਦੁਪੱਟੇ ਦੇ ਉੱਤੇ ਵੀ ਸੇਮ ਲੈਸ ਲੱਗੀ ਹੋਈ ਹੈ, ਬਾਕੀ ਤੁਹਾਡੀ ਆਪਣੀ ਚੁਆਇਸ ਹੈ। ਸ਼ਿਫੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਦੁਪੱਟੇ ਦੇ ਉੱਤੇ ਫੋਰ ਸਾਈਡ ਤੁਹਾਨੂੰ ਲੇਸ ਮਿਲੇਗੀ, ਠੀਕ ਹੈ, ਗੋਲਡਨ ਲੇਸ, ਗੋਟਾ ਜਾਂ ਲੇਸ ਕੁਛ ਵੀ ਕਹਿ ਸਕਦੇ ਹਾਂ। ਸ਼ੰਟੂਨ ਦੀ ਬਾਟਮ ਮਿਲੂਗੀ ਨਾਲ ਤੁਹਾਨੂੰ, ਠੀਕ ਹੈ, ਇਹ ਵਾਲੀ, ਓਕੇ। ਤੇ ਬਹੁਤ ਹੀ ਸੋਹਣੀ ਆਈਟਮ ਆ ਇਹ ਵਾਲੀ ਤੇ ਪ੍ਰਾਈਸ ਲੱਗੇਗਾ ਜੀ 2050 ਰੁਪਏ, ਠੀਕ ਹੈ, 2050 ਰੁਪਏ, ਸੈਮੀ ਪਾਰਟੀ ਵੇਅਰ। ਬਹੁਤ ਭੈਣ ਭਰਾ ਨਾ ਉਹਨਾਂ ਦੇ ਮੈਸੇਜ ਆਉਂਦੇ ਰਹਿੰਦੇ, ਸਾਨੂੰ ਕੋਈ ਗਰਲਿਸ਼ ਲੁੱਕ ਦਾ ਦਿਓ, ਕਿਉਂਕਿ ਅਸੀਂ ਨਹੀਂ ਹੈਵੀ ਹੈਵੀ ਸੂਟ ਨਹੀਂ ਪਾ ਸਕਦੇ, ਜਾਂ ਸਾਨੂੰ ਇਸ ਤਰ੍ਹਾਂ ਦਾ ਸੂਟ ਦਿਓ ਜਿਹਦੇ ਉੱਤੇ ਹੈ ਨਾ ਭਾਰੀਆਂ ਭਾਰੀਆਂ ਕਢਾਈਆਂ ਨਾ ਹੋਣ, ਪਰ ਉਹ ਲੱਗੇ ਵੀ ਵਧੀਆ ਵੀ ਲੱਗੇ, ਯੂਨੀਕ ਵੀ ਲੱਗੇ। ਇਸ ਤਰ੍ਹਾਂ ਦੇ ਯੂਨੀਕ ਕਨਸੈਪਟ ਦੇਖਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰੋ। ਜੋ ਵੀ ਪਹਿਲੀ ਵਾਰ ਸਾਡੀ ਵੀਡੀਓ ਨੂੰ ਦੇਖ ਰਹੇ ਹੋ, ਉਹ ਸਬਸਕ੍ਰਾਈਬ ਕਰਕੇ ਰੱਖ ਲਓ, ਬੈਲ ਆਈਕਨ ਨੂੰ ਦਬਾ ਕੇ ਰੱਖੋ ਤਾਂ ਜੋ ਤੁਹਾਨੂੰ ਨਵੀਂ ਵੀਡੀਓ ਦੇ ਨੋਟੀਫਿਕੇਸ਼ਨ ਜਲਦੀ ਜਲਦੀ ਮਿਲ ਜਾਣ, ਠੀਕ ਹੈ। ਪਹਿਲਾ ਸੂਟ 2050 ਪ੍ਰਾਈਸ ਲੱਗੇਗਾ ਤੇ ਕਲਰ ਤੁਹਾਨੂੰ ਇਹਦਾ ਨੈਕਸਟ ਦਿਖਾ ਦਿੰਦੇ, ਦੋ ਦੋ ਕਲਰ ਅਵੇਲੇਬਲ ਨੇ। ਹੈਲੋ ਜੀ, ਹਾਂਜੀ, ਦੂਸਰਾ ਕਲਰ ਆਏਗਾ ਜੀ ਇਹਦਾ ਹੌਟ ਪਿੰਕ, ਰਾਣੀ ਕਲਰ। ਤੁਹਾਡੀ ਮਤਲਬ ਪਾਰਟੀ ਵੀਅਰ ਲੁੱਕ ਨੂੰ ਰੱਖਦਿਆਂ ਹੋਇਆਂ, ਮੁੱਖ ਰੱਖਦਿਆਂ ਹੋਇਆਂ ਆਪਾਂ ਇਹ ਕਲਰ ਚੂਜ਼ ਕੀਤੇ ਆ ਕਿ ਜਿਹੜੇ ਤੁਹਾਨੂੰ ਥੋੜਾ ਬ੍ਰਾਈਟ ਵੀ ਲੱਗਣ, ਹਨਾ, ਕਿਉਂਕਿ ਲਾਈਟ ਲਾਈਟ ਕਲਰ ਜ਼ਿਆਦਾ ਕਈ ਕਸਟਮਰ ਪਸੰਦ ਨਹੀਂ ਕਰਦੇ। ਤੁਸੀਂ ਇਹਦੇ ਉੱਤੇ ਦੇਖ ਸਕਦੇ ਜੇ ਕਿੰਨਾ ਸੋਹਣਾ ਕੰਮ ਹੋਇਆ। ਇਸੇ ਕਰਕੇ ਇਹਦੇ ਨਾਲ ਦੁਪੱਟਾ ਸਿੰਪਲ ਹੈ, ਕਿਉਂਕਿ ਜਦੋਂ ਵਰਕ ਇਵੇਂ ਦਾ ਹੁੰਦਾ ਨਾ, ਤੇ ਦੁਪੱਟਾ ਆਪਾਂ ਸਿਰਫ ਓਨਲੀ ਗਲੇ 'ਚ ਹੀ ਪਾਣਾ ਹੁੰਦਾ ਤੇ ਫਿਰ ਬਹੁਤ ਸੋਹਣੀ ਲੁੱਕ ਆਉਂਦੀ ਹੈ ਆਪਣੀ ਸਾਰੀ ਫਰੰਟ ਸਾਈਡ ਦੀ। ਓਕੇ ਜੀ, ਇਸ ਤਰ੍ਹਾਂ ਦਾ ਤੁਹਾਨੂੰ ਕੰਮ ਮਿਲੇਗਾ। ਤੇ ਇਹ ਲਓ ਜੀ, ਇਹ ਤੁਹਾਨੂੰ ਵਰਕ ਮਿਲੇਗਾ ਉੱਪਰ। ਮੈਂ ਨੇੜੇ ਤੋਂ ਦਿਖਾ ਦਿੰਦੀ ਹਾਂ ਕਿ ਤੁਹਾਨੂੰ ਪੰਜ ਬੂਟੀਆਂ ਮਿਲਣਗੀਆਂ, ਮੈਨੂੰ ਲੱਗਦਾ ਪੰਜ ਨਹੀਂ, ਤਿੰਨ, ਦੋ, ਪੰਜ, ਪੰਜ ਬੂਟੀਆਂ ਮਿਲਣਗੀਆਂ ਸਾਰੀ ਫਰੰਟ ਦੇ ਉੱਪਰ। ਠੀਕ ਹੈ ਜੀ, ਇਹ ਲਓ ਚੈੱਕ ਕਰ ਲਓ। ਓਕੇ, ਇਸ ਤਰ੍ਹਾਂ ਦਾ ਸੂਟ ਮਿਲੇਗਾ, ਨਾਲ ਮਿਲੇਗੀ ਸ਼ਿਫੋਨ ਦਾ ਦੁਪੱਟਾ ਮਿਲੇਗਾ। ਠੀਕ ਹੈ, ਇਹ ਲੈਸ ਵਾਲਾ, ਸ਼ੰਟੂਨ ਦੀ ਬਾਟਮ ਮਿਲੇਗੀ ਤੇ ਪ੍ਰਾਈਸ ਲੱਗੇਗਾ ਜੀ 2050। ਓਕੇ, 2050 ਪ੍ਰਾਈਸ ਲੱਗੇਗਾ। ਪੀਸ ਬਹੁਤ ਪਿਆਰਾ, ਯੂਨੀਕ ਕਨਸੈਪਟ ਨੇ, ਠੀਕ ਹੈ। ਔਰ ਜੋ ਵੀ ਟ੍ਰੈਂਡ 'ਚ ਚੱਲ ਰਿਹਾ ਹੈ, ਔਰਗੈਂਜ਼ਾ, ਸ਼ਿਮਰ, ਬਰਬਰੀ, ਹਨਾ, ਪਾਰਟੀ ਵੇਅਰ ਦੇ ਵਿੱਚ ਤਾਂ ਸ਼ਿਮਰ ਚੱਲ ਰਹੀ ਹੈ, ਔਰਗੈਂਜ਼ਾ ਚੱਲ ਰਿਹਾ ਬਹੁਤ ਜ਼ਿਆਦਾ, ਹਨਾ। ਤੇ ਹਲੋ, ਨੈਕਸਟ ਆ ਗਿਆ ਜੀ ਆਪਣੇ ਕੋਲ ਇਹ ਵਾਲਾ ਪੀਸ, ਠੀਕ ਹੈ। ਇਹ ਵੀ ਤੁਹਾਨੂੰ ਮਿਲੂਗਾ ਜੀ ਪਿੰਕ ਕਲਰ ਦੇ ਵਿੱਚ ਔਰ ਇਹਦੇ ਨਾ ਪੈਨਲ ਸਾਈਡ ਇਦਾਂ ਹੀ ਵਰਕ ਆਊਗਾ, ਠੀਕ ਹੈ, ਇਸ ਤਰ੍ਹਾਂ ਹੀ। ਓਕੇ, ਸਾਰੀ ਨੀਚੇ ਤੱਕ ਤੁਹਾਨੂੰ ਲੈਂਥ ਦਾ ਕੋਈ ਇਸ਼ੂ ਨਹੀਂ ਹੋਏਗਾ, ਸਭ ਦੇ ਸੂਟ ਬਣਨਗੇ, ਠੀਕ ਹੈ। ਇਸ ਤਰ੍ਹਾਂ ਮਿਲੇਗਾ। ਓਕੇ, ਸਾਰਾ ਘੇਰੇ, ਮਤਲਬ ਘੇਰੇ ਦਾ ਨਹੀਂ, ਸੌਰੀ, ਲੰਬਾਈ, ਲੈਂਥ ਵਾਈਜ਼ ਗਲੇ ਤੋਂ ਲੈ ਕੇ ਇੱਥੋਂ ਤੱਕ ਇਸ ਤਰ੍ਹਾਂ ਮਿਲੂਗਾ। ਔਰ ਝਿਲਮਿਲ ਝਿਲਮਿਲ ਕਰਦਾ, ਲਿਸ਼ ਲਿਸ਼ ਕਰਦਾ ਸੂਟ ਹੈ, ਬਹੁਤ ਹੀ ਸੋਹਣਾ। ਇਹ ਸਾਈਡ ਤੁਹਾਨੂੰ ਨਾ ਬਾਜੂ ਦੀ ਮਿਲੀ ਹੋਈ ਹੈ, ਤੁਸੀਂ ਬਾਜੂ ਦੇ ਉੱਪਰ ਇਹਨਾਂ ਦੀ ਬਾਜੂ ਬਣੇਗੀ, ਬਹੁਤ ਸੋਹਣੀ ਲੱਗੇਗੀ। ਬਾਟਮ ਆਏਗੀ ਉਹੀ ਸ਼ੰਟੂਨ, ਠੀਕ ਹੈ। ਤੇ ਇਹ ਦਿੱਲੀ ਵਾਲੀਆਂ ਆਈਟਮਾਂ ਨੇ, ਠੀਕ ਹੈ, ਦਿੱਲੀ, ਜੈਪੁਰੀ, ਇਸ ਤਰ੍ਹਾਂ ਲਖਨਵੀ ਆਈਟਮਾਂ ਨੇ। ਇਹਨਾਂ ਦੇ ਨਾਲ ਤੁਹਾਨੂੰ ਸ਼ੰਟੂਨ ਦੀ ਬਾਟਮ ਮਿਲਣੀ ਹੈ। ਓਕੇ, ਪਿਓਰ ਦਾ ਦੁਪੱਟਾ ਮਿਲੇਗਾ ਨਾਲ ਜੈਪੁਰੀ। ਹਲੋ, ਇਸ ਤਰ੍ਹਾਂ ਦਾ ਜੈਪੁਰੀ ਜਿਹਾ ਦੁਪੱਟਾ ਮਿਲੂਗਾ ਤੁਹਾਨੂੰ, ਬਹੁਤ ਪਿਆਰਾ ਸੂਟ ਆ। ਹਲੋ ਜੀ, ਠੀਕ ਹੈ। ਓਕੇ ਜੀ, ਇਹ ਤੁਹਾਨੂੰ ਲਟਕਣ ਮਿਲੇਗੀ ਨਾਲ ਤੇ ਇਸ ਤਰ੍ਹਾਂ ਦਾ ਦੁਪੱਟਾ ਆਏਗਾ। 1750, ਹਾਂਜੀ, 1750 ਸੂਟ ਦਾ ਪ੍ਰਾਈਸ ਰਹੇਗਾ। ਓਕੇ ਜੀ, ਪਿਓਰ ਔਰਗੈਂਜ਼ਾ ਦਾ ਸੂਟ ਆ, ਬੈਕ ਸਾਈਡ ਪਲੇਨ ਹੋਏਗੀ, ਲਾਈਨਿੰਗ ਲੱਗੇਗੀ ਸੂਟ ਨੂੰ। ਅਗਰ ਤੁਸੀਂ ਚਾਹੋ ਸਾਡੇ ਕੋਲੋਂ ਵੀ ਲਾਈਨਿੰਗ ਲੈ ਸਕਦੇ ਨੇ। ਜਿਹੜੇ ਬਾਹਰ ਦੀਆਂ ਸਟੇਟਾਂ ਵਾਲੀਆਂ ਭੈਣਾਂ, ਉਹਨਾਂ ਦਾ ਮੈਨੂੰ ਕਾਫੀ ਮੈਸੇਜ ਆਉਂਦਾ ਰਹਿੰਦਾ, "ਦੀਦੀ, ਸਾਨੂੰ ਲਾਈਨਿੰਗ ਨਹੀਂ ਮਿਲਦੀ, ਲਾਈਨਿੰਗ ਵਾਲਾ ਸੂਟ ਨਹੀਂ ਲੈਣਾ।" ਤੁਸੀਂ ਲਾਈਨਿੰਗ ਵੀ ਸਾਡੇ ਕੋਲ ਲੈ ਸਕਦੇ ਹੋ, ਅਸੀਂ ਤੁਹਾਨੂੰ ਲਾਈਨਿੰਗ ਵੀ ਦੇ ਦਾਂਗੇ। ਤੁਸੀਂ ਕਾਟਨ ਦੀ ਲਾਈਨਿੰਗ ਲਗਵਾਓਗੇ ਤੇ ਉਹ ਵੀ ਮਿਲ ਜਾਏਗੀ। ਅਗਰ ਤੁਸੀਂ ਟਾਫਟਾ ਵਗੈਰਾ ਡਾਈ ਕਰਕੇ ਲੈਣਾ ਹੋਏਗਾ, ਤੁਹਾਨੂੰ ਉਹ ਵੀ ਮਿਲ ਜਾਏਗਾ। ਓਕੇ ਜੀ, ਹੈਲੋ, ਇਹ ਤੁਹਾਨੂੰ ਸ਼ੰਟੂਨ ਦੀ ਬਾਟਮ ਮਿਲੇਗੀ ਤੇ ਬਾਟਮ ਨੂੰ ਵੈਸੇ ਲਾਈਨਿੰਗ ਲਗਵਾਓਗੇ ਵਧੀਆ ਰਹੇਗਾ, ਨਹੀਂ ਲਗਵਾਓਗੇ ਤੁਹਾਡੀ ਆਪਣੀ ਚੁਆਇਸ। 1750 ਪ੍ਰਾਈਸ ਰਹੇਗਾ, ਦੋ ਕਲਰ ਅਵੇਲੇਬਲ ਨੇ।
ਸੈਕਿੰਡ ਕਲਰ ਆ ਗਿਆ ਜੀ ਆਪਣਾ ਰੈੱਡ ਕਲਰ, ਪਿਓਰ ਸੰਦੂਰੀ ਰੈੱਡ ਕਲਰ ਆ, ਬਹੁਤ ਸੋਹਣਾ। ਜੈਸੇ ਕਿ ਹੁਣ ਕਰਵਾ ਚੌਥ ਆ ਰਿਹਾ ਹੈ, ਹਨਾ, ਫੈਸਟੀਵਲ ਸੀਜ਼ਨ ਆ ਰਿਹਾ, ਔਰ ਇਹ ਚੀਜ਼ਾਂ ਮੈਂ ਦੋ ਦੋ ਪੀਸ ਹੀ ਲੈ ਕੇ ਆਈ ਸੀਗੀ। ਇਹਨਾਂ ਦੇ ਵਿੱਚ ਨਾ ਆਪਾਂ ਨੂੰ ਪਿਕ ਐਂਡ ਚੂਜ਼ the option ਮਿਲਦਾ ਤੇ ਆਪਾਂ ਜਿੰਨੇ ਮਰਜ਼ੀ ਕਲਰ ਲੈ ਸਕਦੇ ਹਾਂ। ਤੇ ਮੈਂ ਲੈ ਕੇ ਆਈ ਹਾਂ ਫਿਲਹਾਲ ਦੋ ਦੋ ਕਲਰ, ਉਹ ਵੀ ਡਾਰਕ, ਕਿਉਂਕਿ ਫੈਸਟੀਵਲ ਸੀਜ਼ਨ ਅੱਗੇ ਕਰਵਾ ਚੌਥ ਆਏਗਾ, ਦੀਵਾਲੀ ਆਏਗੀ, ਉਸ ਹਿਸਾਬ ਨਾਲ ਰੈੱਡ, ਪਿੰਕ, ਮਜੰਟਾ ਕਲਰ ਜ਼ਿਆਦਾ ਚੱਲਣਗੇ। ਇਹ ਲਓ ਜੀ, ਠੀਕ ਹੈ, ਇਹ ਲਓ, ਓਕੇ। 1750 ਸੂਟ ਦਾ ਪ੍ਰਾਈਸ ਰਹੇਗਾ। ਬਹੁਤ ਪਿਆਰਾ ਸੂਟ ਹੈ। ਲਓ ਜੀ, ਚੱਕੋ। ਇਹ ਨੈਕਸਟ ਸੂਟ ਆਏਗਾ ਜੀ ਪਿੰਕ ਕਲਰ ਔਰਗੈਂਜ਼ਾ ਦੇ ਉੱਪਰ, 2150 ਪ੍ਰਾਈਸ। ਇਸ ਤਰ੍ਹਾਂ ਮਿਲੇਗਾ ਜੀ ਤੁਹਾਨੂੰ, ਠੀਕ ਹੈ, ਇਸ ਤਰ੍ਹਾਂ ਮਿਲੇਗਾ ਔਰ ਸਾਰਾ ਹੀ ਲੈਂਥ ਵਾਈਜ਼ ਤੁਹਾਨੂੰ ਮਿਲੇਗਾ ਵਰਕ। ਘੇਰੇ ਦੇ ਉੱਪਰ ਵੀ ਮਿਲੇਗਾ ਇਸ ਤਰ੍ਹਾਂ ਔਰ ਇਹ ਸਾਈਡ ਇਸ ਤਰ੍ਹਾਂ ਮਿਲੇਗਾ। ਇੱਥੇ ਤੁਸੀਂ ਇਹਦੇ ਵਿੱਚ ਛੋਟਾ ਜਿਹਾ ਕੱਟ ਵੀ ਲਗਾ ਸਕਦੇ ਹੋ, ਬਹੁਤ ਸੋਹਣਾ ਸੂਟ ਬਣ ਜਾਏਗਾ। ਤੇ ਵਰਕ ਚੈੱਕ ਕਰ ਲਓ, ਗੋਲਡਨ ਵਰਕ, ਸੀਕੁਐਂਸ ਵਰਕ, ਇਸ ਤਰ੍ਹਾਂ ਦਾ ਵਰਕ ਆਏਗਾ, ਬਹੁਤ ਸੋਹਣਾ ਲੱਗੇਗਾ। ਇੱਥੋਂ ਵੀ ਲੁੱਕ ਨਾ ਸੂਟ ਦੀ ਬਹੁਤ ਸੋਹਣੀ ਲੱਗੇਗੀ ਜਦੋਂ ਇਹ ਵਾਲੀ ਸਾਈਡ ਤੋਂ। ਤੇ ਇਹ ਆ ਗਿਆ ਜੀ ਬਾਟਮ, ਬਾਟਮ ਦੇ ਉੱਪਰ ਵਰਕ ਮਿਲੇਗਾ ਤੁਹਾਨੂੰ, ਸਫੈਦ ਕਲਰ ਦੀ ਬਾਟਮ ਹੈ ਤੇ ਸ਼ਿਫੋਨ ਦੁਪੱਟਾ ਆਊਗਾ ਨਾਲ। ਫੋਰ ਸਾਈਡ ਲੈਸ ਲੱਗੀ ਹੋਈ ਹੈ ਦੁਪੱਟੇ ਤੇ। 2150 ਪ੍ਰਾਈਸ ਰਹੇਗਾ, ਓਨਲੀ 2150 ਪ੍ਰਾਈਸ ਰਹੇਗਾ। ਵਿਸਕੋਸ ਔਰਗੈਂਜ਼ਾ ਦਾ, ਸਿਲਕ ਦੀ ਬਾਟਮ ਲੱਗੀ ਹੋਈ ਹੈ ਨਾਲ, ਠੀਕ ਹੈ ਜੀ, 2150 ਪ੍ਰਾਈਸ ਰਹੇਗਾ। ਨੈਕਸਟ ਆ ਗਿਆ ਜੀ ਆਪਣੇ ਕੋਲ, ਇਹ ਵੀ ਬਹੁਤ ਪਿਆਰਾ ਸੋਬਰ ਜਿਹਾ ਪੀਸ ਆ ਤੇ ਇਹ ਲਓ ਔਰਗੈਂਜ਼ਾ ਔਰ ਸਾਰਾ ਥ੍ਰੈਡ ਵਰਕ ਹੋਇਆ। ਇਹ ਸਾਰਾ ਥ੍ਰੈਡ ਵਰਕ ਆ ਜਿਹੜਾ ਤੁਹਾਨੂੰ ਦਿਖ ਰਿਹਾ ਨਾ, ਥੋੜਾ ਥੋੜਾ ਹਾਈਲਾਈਟ ਕੀਤਾ ਹੋਇਆ, ਇਹ ਸਾਰਾ ਥ੍ਰੈਡ ਵਰਕ ਆਏਗਾ। ਚਲੋ ਚੈੱਕ ਕਰ ਲਓ, ਓਕੇ, ਥ੍ਰੈਡ ਵਰਕ ਆਏਗਾ ਔਰ ਇਹਦਾ ਘੇਰਾ ਭਾਰੀ ਭਰਕਮ ਘੇਰਾ ਆਏਗਾ ਥ੍ਰੈਡ ਵਰਕ ਦਾ, ਮਤਲਬ ਭਾਰੀ ਵੀ ਆ ਬਟ ਲਾਈਟ weight ਆ, ਬਿਲਕੁਲ ਲਾਈਟ weight ਆਏਗਾ। ਤੇ ਇਸ ਤਰ੍ਹਾਂ ਦਾ ਕੰਮ ਇਹਦੇ ਉੱਪਰ ਹੋਇਆ, ਪੂਰੀ ਫਿਨਿਸ਼ਿੰਗ ਦਾ, ਐਵੇਂ ਲੱਗਦਾ ਜਿਵੇਂ ਮਤਲਬ ਪ੍ਰਿੰਟ ਹੀ ਹੁੰਦਾ, ਪਰ ਇਹ ਸਾਰਾ ਵਰਕ ਆਏਗਾ। ਘੇਰੇ ਤੇ ਲੈਸ ਲੱਗੀ ਹੋਏਗੀ, ਠੀਕ ਆ। ਤੇ ਬਾਟਮ ਉਹੀ ਸ਼ੰਟੂਨ ਦੀ ਆਏਗੀ। ਜ਼ਰੂਰ ਇਹਨੂੰ ਇਨਰ ਲਗਵਾਇਆ ਕਰੋ, ਥੋੜੀ ਜਿਹੀ ਗੱਲ ਤੋਂ ਨਾ ਰਹਿਣ ਦਿਆ ਕਰੋ, ਵਧੀਆ ਬਣ ਜਾਂਦੀ ਹੈ। ਤੇ ਇਹ ਲਓ, ਇਹ ਆਏਗਾ ਜੀ ਇਹਦਾ ਖੁੱਲਾ ਡੁੱਲਾ ਬ੍ਰਸ਼ ਪੇਂਟਿੰਗ ਦਾ ਦੁਪੱਟਾ ਔਰਗੈਂਜ਼ਾ ਦਾ, ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਆ। ਇਹ ਲਓ, ਠੀਕ ਹੈ। ਤੇ ਖੁੱਲਾ ਡੁੱਲਾ ਦੁਪੱਟਾ ਆਏਗਾ, ਬੜਾ ਹੀ ਸੋਹਣਾ ਬ੍ਰਸ਼ ਪੇਂਟ ਵਾਲਾ। ਇਹ ਲਓ ਜੀ, ਠੀਕ ਹੈ, ਸ਼ਾਇਦ ਘੱਟ ਦਿਖ ਰਿਹਾ, ਵਿਜ਼ੀਬਲ ਆ ਨਾ ਦੁਪੱਟਾ, ਤੇ ਬਹੁਤ ਸੋਹਣਾ ਦੁਪੱਟਾ ਆਏਗਾ, ਲੁੱਕ ਬਹੁਤ ਸੋਹਣੀ ਸੂਟ ਦੀ ਬਣ ਜਾਏਗੀ। ਇਹ ਲਓ ਜੀ, ਔਰ ਇਹਦੇ ਬਟਨ ਵੀ ਬਹੁਤ ਸੋਹਣੇ ਲੱਗੇ ਹੋਏ ਆ। ਇਹ ਲਓ, ਇੰਨੇ ਬਟਨ ਬਣਾਉਣ ਦੇ ਨਾ ਬੁਟੀਕ ਵਾਲੀਆਂ ਬਹੁਤ ਪੈਸੇ ਲੈ ਲੈਂਦੀਆਂ। ਬਹੁਤ ਸੋਹਣਾ ਪੀਸ ਆ। ਇਹ ਲਓ ਜੀ, 2550, ਓਨਲੀ 2550 ਇਹਦਾ ਪ੍ਰਾਈਸ ਲੱਗੇਗਾ, ਠੀਕ ਹੈ। ਸਿੰਗਲ ਪੀਸ ਅਵੇਲੇਬਲ ਨੇ, ਬਾਕੀ ਪੀਸ ਇਹਦੇ ਸੋਲਡ ਆਊਟ ਹੋ ਚੁੱਕੇ। ਬਹੁਤ ਸੋਹਣੇ ਕਲਰ ਸੀ, ਸਭ ਨਿਕਲ ਗਏ ਨੇ। ਓਕੇ, ਤੇ ਇਹਦਾ ਪ੍ਰਾਈਸ ਲੱਗੇਗਾ ਜੀ 2550। ਨੈਕਸਟ ਮਿਲੇਗਾ ਤੁਹਾਨੂੰ ਔਰਗੈਂਜ਼ਾ। ਇਹ ਪੀਸ ਮੈਂ ਤੁਹਾਨੂੰ ਦਿਖਾਏ ਸੀਗੇ ਇੱਕ ਵੀਡੀਓ 'ਚ ਸ਼ਾਇਦ, ਤੇ ਮੇਰੇ ਕੋਲ ਸਿੰਗਲ ਪੀਸ ਨਹੀਂ ਆ, ਇੱਕ ਪੀਸ ਹੋਰ ਮੈਨੂੰ ਮਿਲਿਆ ਤੇ ਮੈਂ ਕਿਹਾ ਚੱਲ ਮੈਂ ਫਿਰ ਦਿਖਾ ਦਿੰਨੀ ਆ। ਇਹਦੇ ਨਾਲ ਦਾ ਇੱਕ ਸੂਟ ਇੱਕ ਭੈਣ ਨੇ, ਹਨਾ, ਉਹ ਔਰੇਂਜ ਪਿੰਕ ਕਲਰ ਸੀਗਾ, ਉਹਨਾਂ ਬੜੀ ਡਿਮਾਂਡ ਕੀਤੀ, ਪਰ ਮੈਂ ਪਿੱਛੇ ਭੇਜਿਆ ਹੋਇਆ ਮੈਸੇਜ ਸ਼ਾਪ ਵਾਲਿਆਂ ਨੂੰ, ਅਗਰ ਮਿਲ ਜਾਏਗਾ ਤੇ ਜ਼ਰੂਰ ਮਿਲੇਗਾ। ਕਿਆਰਾ ਦਾ ਸੂਟ ਹੈ, ਇਹ ਲਓ, ਔਰ ਇਸ ਤਰ੍ਹਾਂ ਦਾ ਵਰਕ ਆਏਗਾ, ਹਾਈਲਾਈਟ ਕੀਤਾ ਹੋਇਆ, ਡਬਲ ਸ਼ੇਡਡ ਸੂਟ ਆਏਗਾ, ਗ੍ਰੀਨ ਐਂਡ ਗ੍ਰੀਨ, ਮਤਲਬ ਕਿ ਸੀ ਗ੍ਰੀਨ ਤੇ ਮਹਿੰਦੀ ਗ੍ਰੀਨ ਦਾ ਕੰਬੀਨੇਸ਼ਨ ਹੈ। ਤੇ ਇਹ ਆ ਗਈ ਇਹਦੇ ਨਾਲ ਬਾਟਮ, ਇਹਦੇ ਨਾਲ ਰਿਓਨ ਦੀ ਆਏਗੀ। ਦੁਪੱਟਾ ਬਹੁਤ ਸੋਹਣਾ ਇਹਦਾ, ਤੁਸੀਂ ਲੈਸ ਵਗੈਰਾ ਲਗਾਓਗੇ, ਅੱਜ ਕੱਲ੍ਹ ਲੈਸਾਂ ਲੂਸਾਂ ਦੇ ਨਾਲ ਜੋ ਚੀਜ਼ ਦੀ ਟੌਰ ਬਣਦੀ ਹੈ ਨਾ, ਉਹ ਗੱਲ ਹੀ ਨਹੀਂ ਕਰਨ ਵਾਲੀ। ਇਸ ਤਰ੍ਹਾਂ ਦੀ ਦੁਪੱਟੇ ਦਾ ਪਤਾ ਲੱਗੇਗਾ ਜਦੋਂ ਤੁਸੀਂ ਸੂਟ ਦੇ ਨਾਲ ਲਾਓਗੇ ਨਾ, ਫਿਰ ਪਤਾ ਲੱਗੇਗਾ ਕਿੰਨਾ ਸੋਹਣਾ ਸੂਟ ਤੇ ਕਿੰਨਾ ਸੋਹਣਾ ਦੁਪੱਟਾ। ਇਹ ਲਓ ਜੀ, ਠੀਕ ਹੈ, ਇਸ ਤਰ੍ਹਾਂ ਦਾ ਆਏਗਾ। ਇਹ ਘੇਰੇ ਦੇ ਉੱਪਰ ਆਏਗਾ ਫਲਾਵਰ, ਇਸ ਤਰ੍ਹਾਂ ਸੂਟ ਆਏਗਾ, ਠੀਕ ਹੈ। ਬਹੁਤ ਸੋਹਣਾ ਹਲਕਾ ਫੁਲਕਾ ਜਿਹਾ ਸੂਟ ਆ ਤੇ ਪ੍ਰਾਈਸ ਦੱਸ ਦਿੰਨੇ ਆ ਤੁਹਾਨੂੰ। ਪ੍ਰਾਈਸ ਲੱਗੇਗਾ ਜੀ 1250, ਓਨਲੀ 1250 ਪ੍ਰਾਈਸ ਲੱਗੇਗਾ। ਡਬਲ ਸ਼ੇਡਡ ਔਰਗੈਂਜ਼ਾ ਦਾ ਸੂਟ ਆ, ਰਿਓਨ ਦੀ ਬਾਟਮ ਆਏਗੀ ਮਹਿੰਦੀ ਗ੍ਰੀਨ ਕਲਰ ਦੀ। ਲਓ ਜੀ, ਤੇ ਨੈਕਸਟ ਸੂਟ ਆਏਗਾ ਇਹਦੇ ਵਿੱਚ ਯੈਲੋ ਤੇ ਔਰੇਂਜ। ਇਹ ਕਲਰ ਮੈਨੂੰ ਮਿਲ ਗਿਆ ਸੀਗਾ ਤੇ ਚਾਰ ਚਾਰ ਪੀਸ ਆਉਂਦੇ ਆ, ਕਈ ਵਾਰੀ ਇੱਕ ਅੱਧਾ ਨਾ ਇੱਧਰ ਉੱਧਰ ਰੱਖਿਆ ਜਾਂਦਾ, ਤੇ ਮੈਂ ਕਿਹਾ ਫਿਰ ਮੈਂ ਇਹ ਵੀ ਦਿਖਾ ਦਿੰਨੀ ਆ ਨਾਲ ਲਗਾਈ। ਇਹ ਲਓ ਜੀ, ਦੋ ਪੀਸ ਆਪਣੇ ਸੇਲ ਹੋ ਗਏ ਤੇ ਦੋ ਪੀਸ ਆਪਣੇ ਕੋਲ ਹੈਗੇ ਆ। ਇਹ ਲਓ ਜੀ, ਠੀਕ ਹੈ, ਔਰੇਂਜ ਤੇ ਯੈਲੋ ਦੋ ਕਲਰ, ਕੰਟਰਾਸਟ ਬਹੁਤ ਸੋਹਣਾ ਹੈ, ਪੀਸ ਬਹੁਤ ਸੋਹਣੇ ਨੇ, ਠੀਕ ਹੈ। ਇਹ ਲਓ ਜੀ, ਚੈੱਕ ਕਰ ਲਓ। ਓਕੇ ਜੀ, ਬਹੁਤ ਸੋਹਣੇ ਪੀਸ ਆ, ਠੀਕ ਹੈ ਜੀ। ਇਹ ਲਓ, ਇਸ ਤਰ੍ਹਾਂ ਦੀ ਕੰਟਰਾਸਟ ਆਏਗੀ ਤੇ ਇਹ ਆਏਗਾ ਇਹਦੇ ਨਾਲ ਦੁਪੱਟਾ ਪਿਓਰ ਦਾ, ਠੀਕ ਹੈ। ਡਬਲ ਸ਼ੇਡਡ ਹੀ ਦੁਪੱਟਾ ਆਏਗਾ ਪਿਓਰ ਦਾ, ਪ੍ਰਿੰਟ ਵੀ ਮਿਲੂਗਾ ਤੁਹਾਨੂੰ ਸਾਰੇ ਦੁਪੱਟੇ ਤੇ ਜੈਪੁਰੀ, ਠੀਕ ਹੈ, ਜੈਪੁਰੀ ਬਾਂਧਨੀ ਪ੍ਰਿੰਟ ਮਿਲੂਗਾ ਤੁਹਾਨੂੰ ਸਾਰੇ ਦੁਪੱਟੇ ਤੇ। 1250 ਪ੍ਰਾਈਸ ਰਹੇਗਾ ਸੂਟ ਦਾ। ਇਹ ਕਲਰ ਦੀ ਬਾਟਮ ਆਏਗੀ। ਤੇ ਨੈਕਸਟ ਆ ਗਏ ਆਪਣੇ ਕੋਲ ਜੀ ਇਹ ਵਾਲੇ ਸੂਟ। ਇਹਨਾਂ ਦਾ ਪ੍ਰਾਈਸ ਲੱਗੇਗਾ ਜੀ 1550। ਪਿਓਰ ਜਾਰਜੱਟ ਦਾ ਸੂਟ ਆ, ਪਿਓਰ ਜਾਰਜੱਟ ਦਾ। ਇਹ ਲਓ ਜੀ, ਸਾਰਾ ਹੀ ਸੀਕੁਐਂਸ ਵਰਕ ਹੋਇਆ ਸਾਰਾ ਗਲੇ ਦੇ ਉੱਪਰ, ਠੀਕ ਹੈ। ਤੇ ਸੈਮੀ ਸਟਿਚ ਸੂਟ ਆ ਸਾਰਾ, ਸਾਰਾ ਹੀ ਬਹੁਤ ਸੋਹਣਾ ਵਰਕ ਹੋਇਆ ਇਹਦੇ ਉੱਪਰ, ਠੀਕ ਹੈ। ਸ਼ੰਟੂਨ ਦੀ, ਸੌਰੀ, ਰਿਓਨ ਦੀ ਬਾਟਮ ਆਏਗੀ, ਪਲੇਨ ਦੁਪੱਟਾ ਆਏਗਾ ਪਿਓਰ ਦਾ, ਠੀਕ ਹੈ। ਇਹ ਲਓ, 1550 ਪ੍ਰਾਈਸ ਰਹੇਗਾ ਇਹ ਸੂਟ ਦਾ। ਓਕੇ ਜੀ, ਇਹ ਲਓ, ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਬਹੁਤ ਹੀ ਪਿਆਰੇ ਜਿਹੇ ਕਲਰ ਆ, ਬਹੁਤ ਸੋਹਣਾ ਸੂਟ ਆ, ਪਿਓਰ ਜਾਰਜੱਟ ਦਾ ਸਟੱਫ ਆਏਗਾ, ਸੈਮੀ ਸਟਿਚ ਸੂਟ ਆ, ਠੀਕ ਹੈ। ਸੈਮੀ ਪਾਰਟੀ ਵੇਅਰ ਕਹਿ ਰਹੀ ਹਾਂ, ਸੈਮੀ ਸਟਿਚ ਸੂਟ ਆਏਗਾ। ਇਹ ਲਓ ਜੀ, ਲਾਈਨਿੰਗ ਵਗੈਰਾ ਸਾਡੇ ਕੋਲ ਹੁੰਦੀ ਆ, ਤੁਸੀਂ ਕਿਸੇ ਵੇਲੇ ਕੋਈ ਕਲਰ ਨਹੀਂ ਮਿਲਦਾ, ਬਟ ਤੁਹਾਨੂੰ ਅਵੇਲੇਬਲ ਕਰਾ ਦਾਂਗੇ ਲਾਈਨਿੰਗ, ਤੁਸੀਂ ਚਾਹੋ ਤਾਂ ਸਾਡੇ ਕੋਲ ਲੈ ਸਕਦੇ ਹੋ। ਲਓ ਜੀ, ਸੈਕਿੰਡ ਕਲਰ ਆ ਗਿਆ ਇਹਦਾ ਇਹ ਵਾਲਾ, ਠੀਕ ਹੈ। ਇਹ ਵੀ ਕਲਰ ਬਹੁਤ ਸੋਹਣਾ। ਲੈਂਥ ਇਹਦੀ ਆਏਗੀ ਜੀ 43, 42, 43 ਲੈਂਥ ਆਏਗੀ, ਜ਼ਿਆਦਾ ਲੈਂਥ ਨਹੀਂ ਹੈ ਔਰ ਇਹਦੀ ਲੈਂਥ ਵਧੇਗੀ ਵੀ ਨਹੀਂ, ਇਹ ਮੈਂ ਕਲੀਅਰ ਕਰਦਾਂ ਨਾਲ ਦੀ ਨਾਲ। ਤੇ ਸਾਰਾ ਕੰਮ ਇੰਨਾ ਸੋਹਣਾ ਇਹਦੇ ਉੱਪਰ ਹੋਇਆ ਨਾ, ਚੈੱਕ ਕਰੋ। ਓਕੇ, ਤੇ ਪਲੇਨ ਦੁਪੱਟਾ, ਪਲੇਨ ਸ਼ਰਟ ਆਏਗੀ ਔਰ ਬਾਟਮ ਆਏਗੀ ਤੇ ਸਾਰਾ ਜੜਿਆ ਮੜਿਆ ਹੋਇਆ ਚਮਕਦਾ ਸ਼ਰਟ ਪੀਸ ਆਏਗਾ, ਠੀਕ ਹੈ। ਇਹ ਸੀਗੇ ਸਾਡੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ ਸਾਡੀ ਸੈਮੀ ਪਾਰਟੀ ਵੇਅਰ ਸੂਟਾਂ ਦੀ ਕਲੈਕਸ਼ਨ। ਅਗਰ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।